ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਪੂਰੀ ਰਹਿਤ ਮਰਿਆਦਾ ਸਹਿਤ ਅੰਮ੍ਰਿਤ ਵੇਲੇ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਕਿਵੇਂ ਵਾਹਿਗੁਰੂ ਸ਼ਹੀਦ ਸਿੰਘ ਆਪਣੇ ਤੇ ਕਿਰਪਾ ਕਰਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਮੈਸੇਜ ਵੱਧ ਤੋਂ ਵੱਧ ਸੰਗਤ ਤੱਕ ਪਹੁੰਚ ਸਕੇ। ਗੁਰੂ ਪਿਆਰੀ ਸਾਧ ਸੰਗਤ ਜੀ, ਵੈਸੇ ਤਾਂ ਗੁਰਬਾਣੀ ਜਦੋਂ ਵੀ ਜਪ ਲਓ, ਉਦੋਂ ਹੀ ਆਪਣਾ ਭਲਾ ਹੁੰਦਾ ਹੈ, ਉਸ ਸਮੇਂ ਹੀ ਵਾਹਿਗੁਰੂ ਆਪਣੇ ਤੇ ਕਿਰਪਾ ਕਰਦੇ ਹਨ। ਪਰ ਸਾਧ ਸੰਗਤ ਜੀ, ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪਾਂ ਬਾਣੀ ਜਪਦੇ ਹਾਂ, ਤਾਂ ਉਸ ਸਮੇਂ ਆਪਣੇ ਤੇ ਸ਼ਹੀਦ ਸਿੰਘਾਂ ਦੀ ਬਹੁਤ ਕਿਰਪਾ ਹੁੰਦੀ ਹੈ, ਕਿਉਂਕਿ ਸ਼ਹੀਦ ਸਿੰਘ ਆਪਣੇ ਸਿੱਖਾਂ ਦੇ ਘਰੇ ਅੰਮ੍ਰਿਤ ਵੇਲੇ ਜ਼ਰੂਰ ਆਉਂਦੇ ਹਨ। ਤਾਂ ਜਿਸ ਵੀ ਸਿੱਖ ਦੇ ਘਰੇ ਗੁਰਬਾਣੀ ਚੱਲ ਰਹੀ ਹੁੰਦੀ ਹੈ, ਉਹ ਉਸ ਤੇ ਬਹੁਤ ਖੁਸ਼ ਹੁੰਦੇ ਹਨ, ਤਾਂ ਉਸ ਤੇ ਬਹੁਤ ਕਿਰਪਾ ਕਰਦੇ ਹਨ। ਇਸ ਲਈ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਅੰਮ੍ਰਿਤ ਵੇਲੇ ਉੱਠ ਕੇ ਜ਼ਰੂਰ ਕੁਝ ਸਮਾਂ ਵਾਹਿਗੁਰੂ ਦਾ ਨਾਮ ਜਪੋ। ਸਾਧ ਸੰਗਤ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਸੁਖਮਨੀ ਸਾਹਿਬ ਜੀ ਦਾ ਪਾਠ। ਸਾਧ ਸੰਗਤ ਜੀ, ਸਾਡੇ ਰਿਸ਼ਤੇਦਾਰ ਹਨ ਜੋ ਕਿ ਆਊਟ ਆਫ ਪੰਜਾਬ ਰਹਿੰਦੇ ਹਨ। ਉਹਨਾਂ ਦੀ ਇੱਕ ਬੱਚੀ ਜੋ ਕਿ ਬੜੀ ਹੀ ਪੜ੍ਹੀ ਲਿਖੀ ਤੇ ਵੈਲ ਐਜੂਕੇਟਡ, ਇੱਕ ਚੰਗੀ ਮਲਟੀਨੈਸ਼ਨਲ ਕੰਪਨੀ ਵਿੱਚ ਉਹ ਜੌਬ ਵੀ ਲੱਗ ਚੁੱਕੀ ਸੀ ਤੇ ਉਹ ਗੁਰਸਿੱਖ ਪਰਿਵਾਰ ਸੀ। ਸਾਧ ਸੰਗਤ ਜੀ, ਉਹਨਾਂ ਨੇ ਜਦੋਂ ਆਪਣੀ ਬੱਚੀ ਨੂੰ ਪੁੱਛਿਆ ਕਿ ਬੇਟਾ, ਹੁਣ ਤੁਸੀਂ ਸੈਟਲ ਹੋ ਗਏ ਹੋ ਤੇ ਕਿਉਂ ਨਾ ਤੁਹਾਡੀ ਮੈਰਿਜ ਕਰ ਦਿੱਤੀ ਜਾਵੇ। ਸਾਧ ਸੰਗਤ ਜੀ, ਉਹਨਾਂ ਦੀ ਬੱਚੀ ਨੇ ਕਿਹਾ ਕਿ ਮੈਂ ਤਾਂ ਗੈਰ ਧਰਮ ਵਿੱਚ ਹੀ ਆਪਦਾ ਵਿਆਹ ਕਰਵਾਉਣਾ ਹੈ। ਸਾਧ ਸੰਗਤ ਜੀ, ਗੁਰਸਿੱਖ ਪਰਿਵਾਰ ਸੀ, ਉਹਨਾਂ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਉਹਨਾਂ ਦੇ ਘਰੇ ਇਸ ਗੱਲ ਤੇ ਕਾਫੀ ਬਹਿਸ ਬਸਈਆ ਵੀ ਹੋਇਆ। ਉਹ ਘਰ ਵਿੱਚ ਚਾਰ ਜੀ ਸਨ ਤੇ ਪਰ ਉਹਨਾਂ ਕਦੇ ਵੀ ਇਕੱਠਿਆਂ ਬੈਠ ਕੇ ਖਾਣਾ ਵੀ ਨਹੀਂ ਸੀ ਖਾਧਾ। ਪਰ ਸਾਧ ਸੰਗਤ ਜੀ, ਸਤਿਗੁਰ ਦੀ ਇੱਕ ਕਿਰਪਾ ਸੀ ਕਿ ਉਹਨਾਂ ਦੀ ਬੱਚੀ ਨੇ ਇੰਨਾ ਉਹਨਾਂ ਤੇ ਜ਼ਰੂਰ ਉਹਨਾਂ ਦੀ ਗੱਲ ਮੰਨੀ ਸੀ ਕਿ ਉਹਨਾਂ ਨੂੰ ਕਿਹਾ ਸੀ ਕਿ ਮੈਂ ਵਿਆਹ ਜ਼ਰੂਰ ਮਰਜ਼ੀ ਨਾਲ ਕਰਵਾਵਾਂਗੀ, ਪਰ ਕਰਵਾਵਾਂਗੀ ਤੁਹਾਡੀ ਇਜਾਜ਼ਤ ਨਾਲ। ਜਿੰਨਾ ਟਾਈਮ ਤੁਸੀਂ ਮੈਨੂੰ ਇਜਾਜ਼ਤ ਨਹੀਂ ਦਿੰਦੇ, ਓਨਾ ਟਾਈਮ ਮੈਂ ਕਿਤੇ ਵੀ ਵਿਆਹ ਨਹੀਂ ਕਰਵਾਵਾਂਗੀ। ਸੋ ਸਾਧ ਸੰਗਤ ਜੀ, ਇੰਨੀ ਤਾਂ ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਸ਼ਾਇਦ ਉਹ ਗੁਰੂ ਨੂੰ ਮੰਨਦੇ ਸੀ ਤਾਂ ਉਹਨਾਂ ਦੀ ਰੱਬ ਨੇ ਇੰਨੀ ਇੱਜ਼ਤ ਰੱਖੀ ਹੋਈ ਸੀ।
ਇਸ ਤਰ੍ਹਾਂ ਸਾਧ ਸੰਗਤ ਜੀ, ਇੱਕ ਦਿਨ ਅਸੀਂ ਉਹਨਾਂ ਕੋਲ ਗਏ, ਉਹਨਾਂ ਦੇ ਘਰ ਦਾ ਮਾਹੌਲ ਦੇਖ ਕੇ ਅਸੀਂ ਵੀ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਸਾਡੇ ਘਰ ਵਿੱਚ ਇਸ ਤਰ੍ਹਾਂ ਦਾ ਮਾਹੌਲ ਇਸ ਲਈ ਹੈ ਵੀ ਆਹ ਗੱਲ ਹੈ, ਸਾਡੇ ਘਰੇ ਇਹ ਪ੍ਰੋਬਲਮ ਚੱਲ ਰਹੀ ਹੈ। ਸਾਧ ਸੰਗਤ ਜੀ, ਅਸੀਂ ਜ਼ਿਆਦਾ ਤਾਂ ਨਹੀਂ ਕਹਿੰਦੇ, ਪਰ ਫਿਰ ਵੀ ਥੋੜ੍ਹੀ ਬਹੁਤੀ ਉਸ ਪਰਮਾਤਮਾ ਨੇ ਸਾਨੂੰ ਵੀ ਗੁਰੂ ਦੀ ਮੱਤ ਦਿੱਤੀ ਹੋਈ ਹੈ। ਸਾਧ ਸੰਗਤ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਕ ਗੱਲ ਮੰਨੋਗੇ ਸਾਡੀ? ਉਹ ਕਹਿੰਦੇ, ਹਾਂਜੀ ਜ਼ਰੂਰ। ਸਾਧ ਸੰਗਤ ਜੀ, ਅਸੀਂ ਉਹਨਾਂ ਨੂੰ ਕਿਹਾ ਕਿ ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ, ਦੇਗ ਬਣਾ ਕੇ, ਅਰਦਾਸ ਕਰਕੇ ਸ਼ਹੀਦਾਂ ਸਿੰਘਾਂ ਅੱਗੇ ਸੁਖਮਨੀ ਸਾਹਿਬ ਜੀ ਦਾ ਜਾਪ ਸ਼ੁਰੂ ਕਰ ਦਿਓ, ਰੋਜ਼ਾਨਾ ਕਰਿਆ ਕਰੋ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਜ਼ਰੂਰ, ਇੰਨੇ ਬਹਾਨੇ ਅਸੀਂ ਵਾਹਿਗੁਰੂ ਦਾ ਨਾਮ ਵੀ ਵੱਧ ਤੋਂ ਵੱਧ ਲੈ ਸਕਾਂਗੇ। ਉਹਨਾਂ ਨੇ ਰੋਜ਼ਾਨਾ ਇੱਦਾਂ ਕਰਨਾ ਸ਼ੁਰੂ ਕਰ ਦਿੱਤਾ। ਸਵੇਰੇ ਤੜਕੇ ਉੱਠ ਕੇ ਇਸ਼ਨਾਨ ਕਰਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਤੇ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਿੰਘਾਂ ਅੱਗੇ ਬੇਨਤੀ ਕਰਨੀ ਕਿ ਵਾਹਿਗੁਰੂ ਬਾਬਾ ਦੀਪ ਸਿੰਘ ਜੀ, ਸਾਡੀ ਬੱਚੀ ਨੂੰ ਸੁਮੱਤ ਬਖਸ਼। ਜਦੋਂ ਉਹਨਾਂ ਨੂੰ 1-2 ਮਹੀਨੇ ਹੋ ਗਏ ਸੀ ਪਾਠ ਕਰਦਿਆਂ ਨੂੰ, ਸਾਧ ਸੰਗਤ ਜੀ, ਅਚਾਨਕ ਕੀ ਹੋਇਆ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਇੱਕ ਦਿਨ ਉਸ ਭੈਣ ਦੀ ਮੀਟਿੰਗ ਸੀ ਇੱਕ ਹੋਟਲ ਦੇ ਵਿੱਚ। ਜਦੋਂ ਉਹ ਮੀਟਿੰਗ ਦੇ ਲਈ ਹੋਟਲ ਵਿੱਚ ਗਈ ਤਾਂ ਉਹ ਲੜਕਾ ਜਿਸ ਦੇ ਨਾਲ ਕਿ ਉਹ ਸ਼ਾਦੀ ਕਰਨਾ ਚਾਹੁੰਦੀ ਸੀ, ਉਹ ਉਸੇ ਹੋਟਲ ਵਿੱਚ ਕਿਸੇ ਹੋਰ ਕੁੜੀ ਦੇ ਨਾਲ ਬੈਠਾ ਹੋਇਆ ਸੀ। ਉਹ ਵੇਖ ਕੇ ਹੈਰਾਨ ਰਹਿ ਗਈ। ਪਰਮਾਤਮਾ ਨੇ ਦੇਖੋ ਕਿੰਨੀ ਕਰਾਮਾਤ ਦਿਖਾਈ ਕਿ ਉਸ ਨੂੰ ਸੱਚ, ਉਹਨਾਂ ਦੀ ਬੱਚੀ ਤੇ ਵੀ ਇੰਨੀ ਕਿਰਪਾ ਕੀਤੀ ਕਿ ਉਸ ਦੀ ਜ਼ਿੰਦਗੀ ਬਰਬਾਦ ਹੋਣੋਂ ਵੀ ਬਚਾ ਲਈ ਤੇ ਉਸ ਨੂੰ ਸੱਚ ਵੀ ਦਿਖਾ ਦਿੱਤਾ। ਸੋ ਸਾਧ ਸੰਗਤ ਜੀ, ਉਹ ਭੈਣ ਘਰੇ ਆਈ। ਘਰੇ ਆ ਕੇ ਬਹੁਤ ਰੋਈ ਤੇ ਆਪਣੇ ਮਾਂ ਪਿਓ ਕੋਲੋਂ ਉਹਨੇ ਮਾਫੀ ਮੰਗੀ ਕਿ ਜਿਹਦੇ ਪਿੱਛੇ ਮੈਂ ਤੁਹਾਨੂੰ ਛੱਡਣ ਨੂੰ ਤਿਆਰ ਸੀ, ਮੈਂ ਦੇਖਿਆ ਏ ਉਹ ਤਾਂ ਅੱਜ ਕਿਸੇ ਹੋਰ ਕੁੜੀ ਨਾਲ ਬੈਠਾ ਹੋਇਆ ਸੀ ਹੋਟਲ ਵਿੱਚ ਤੇ ਮੈਂ ਸਾਰਾ ਪਤਾ ਕੀਤਾ ਹੈ, ਉਹ ਇੱਕ ਚੰਗਾ ਬੰਦਾ ਨਹੀਂ ਹੈ, ਉਹ ਹੀ ਬਹੁਤ ਹੀ ਘਟੀਆ ਮੁੰਡਾ ਹੈ। ਸੋ ਸਾਧ ਸੰਗਤ ਜੀ, ਮਾਫੀ ਮੰਗ ਕੇ ਉਹਨਾਂ ਦੀ ਬੱਚੀ ਨੇ ਕਿਹਾ ਕਿ ਤੁਸੀਂ ਜਿੱਥੇ ਵੀ ਕਹੋਗੇ, ਤੁਹਾਡੀ ਮਰਜ਼ੀ ਨਾਲ, ਤੁਹਾਡੀ ਇਜਾਜ਼ਤ ਨਾਲ ਮੈਂ ਵਿਆਹ ਕਰਾਉਣ ਲਈ ਤਿਆਰ ਹਾਂ। ਸੋ ਸਾਧ ਸੰਗਤ ਜੀ, ਕੁਝ ਮਹੀਨਿਆਂ ਬਾਅਦ ਉਹਨਾਂ ਨੂੰ ਇੱਕ ਗੁਰਸਿੱਖ ਬੱਚਾ ਮਿਲਿਆ, ਗੁਰਸਿੱਖ ਪਰਿਵਾਰ ਮਿਲਿਆ, ਜਿਹਦੇ ਨਾਲ ਕਿ ਉਹਨਾਂ ਨੇ ਆਪਣੀ ਬੇਟੀ ਦਾ ਰਿਸ਼ਤਾ ਕੀਤਾ, ਉਹਨਾਂ ਦੋਨਾਂ ਦਾ ਵਿਆਹ ਕੀਤਾ। ਤੇ ਉਹ ਮੁੰਡਾ ਵੀ ਇੱਕ ਵਧੀਆ ਜੌਬ ਤੇ ਸੀ, ਇੱਕ ਵਧੀਆ ਪੋਜੀਸ਼ਨ ਤੇ ਸੀ। ਸੋ ਸਾਧ ਸੰਗਤ ਜੀ, ਇਸ ਸਮੇਂ ਉਹ ਇੱਕ ਬਹੁਤ ਹੀ ਖੁਸ਼ਹਾਲ ਗੁਰਸਿੱਖ ਪਰਿਵਾਰ ਹੈ ਤੇ ਹਰ ਐਤਵਾਰ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਸ਼ਹੀਦੀ ਚੁਪਹਿਰਾ ਕੱਟਦੇ ਹਨ ਤੇ ਸ਼ਹੀਦਾਂ ਸਿੰਘਾਂ ਦੀ ਉਹਨਾਂ ਤੇ ਬਹੁਤ ਕਿਰਪਾ ਹੈ। ਸਾਰੇ ਪਾਸਿਓਂ ਉਹ ਪੂਰੀ ਖੁਸ਼ ਜ਼ਿੰਦਗੀ ਬਤੀਤ ਕਰ ਰਹੇ ਹਨ।
ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।